ਆਪਾਂ ਅਕਸਰ ਹੀ ਕਹਿ ਦਿੰਦੇ ਹਾਂ ਕਿ ਡਾਕਟਰ ਰੱਬ ਦਾ ਰੂਪ ਹੁੰਦੇ ਨੇ, ਭਗਵਾਨ ਦਾ ਰੂਪ ਹੁੰਦੇ ਨੇ, ਕਿਉਂਕਿ ਡਾਕਟਰ ਲੋਕਾਂ ਦੀ ਜਾਨ ਬਚਾਉਂਦੇ ਆ। ਜਿਹੜਾ ਜਾਨ ਬਚਾਉਂਦਾ ਹੈ ਉਹ ਫਿਰ ਰੱਬ ਤੋਂ ਘੱਟ ਨਹੀਂ। ਪਰ ਅੱਜ ਦੀ ਸੱਚੀ ਘਟਨਾ ਦੇ ਵਿੱਚ ਇੱਕ ਡਾਕਟਰ ਨੇ ਐਦਾਂ ਦਾ ਕੰਮ ਕੀਤਾ ਜੋ ਇੱਕ ਭਗਵਾਨ ਤਾਂ ਕੀ ਸ਼ੈਤਾਨ ਵੀ ਕਰਨ ਲੱਗਿਆ 100 ਵਾਰ ਸੋਚੂ। ਉਸ ਨੇ ਐਦਾਂ ਦਾ ਕੰਮ ਕੀਤਾ ਜਿੱਦਾਂ ਦਾ ਇੱਕ ਡਾਕਟਰ ਆਪਣੇ ਮਰੀਜ਼ ਨਾਲ ਵੀ ਨਹੀਂ ਕਰਦਾ, ਪਰ ਉਸ ਨੇ ਆਪਣੇ ਪਰਿਵਾਰ ਦੇ ਨਾਲ ਕੀਤਾ। ਜਦੋਂ ਤੁਸੀਂ ਇਹ ਕਹਾਣੀ ਸੁਣੋਗੇ, ਘਟਨਾ ਸੁਣੋਗੇ, ਤਾਂ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਇੱਕ ਬੰਦਾ ਆਪਣੇ ਪਰਿਵਾਰ ਨਾਲ ਐਦਾਂ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਹੈਦਰਾਬਾਦ ਦਾ ਇਲਾਕਾ ਹੈ ਅਟਟਪੁਰ, ਇਸ ਦੇ ਵਿੱਚ ਇੱਕ ਹਸਪਤਾਲ ਹੈ। ਹਸਪਤਾਲ ਦੇ ਵਿੱਚ ਇੱਕ ਫਿਜ਼ੀਓਥੈਰੇਪਿਸਟ ਜਿਸ ਦਾ ਨਾਮ ਬੋਦਾ ਪ੍ਰਵੀਨ, ਉਸ ਦੀ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਉਹ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਉੱਚੀ ਉੱਚੀ ਚੀਕਾਂ ਮਾਰਦਾ, ਰੌਲਾ ਪਾਉਂਦਾ ਹੈ ਤੇ ਉਸ ਦੀਆਂ ਚੀਕਾਂ ਸੁਣ ਕੇ, ਉਸ ਦਾ ਰੋਣ ਸੁਣ ਕੇ ਆਸੇ-ਪਾਸੇ ਦੇ ਲੋਕ ਉਸ ਕੋਲ ਇਕੱਠੇ ਹੋ ਜਾਂਦੇ ਨੇ। ਤੇ ਜਦੋਂ ਲੋਕ ਉਸ ਦੀ ਗੱਡੀ ਦੇ ਵਿੱਚ ਦੇਖਦੇ ਆ ਤਾਂ ਮੰਜ਼ਰ ਬਹੁਤ ਹੀ ਦਰਦਨਾਕ ਸੀ, ਕਿਉਂਕਿ ਗੱਡੀ ਦੇ ਵਿੱਚ ਉਸ ਦੀ ਘਰਵਾਲੀ ਜਿਸ ਦੀ ਉਮਰ 29 ਸਾਲ ਸੀ, ਬੋਦਾ ਕੁਮਾਰੀ, ਉਸ ਦੀ ਮੌਤ ਹੋ ਚੁੱਕੀ ਸੀ ਤੇ ਉਸ ਦੀਆਂ ਦੋ ਬੇਟੀਆਂ ਲਗਭਗ 3 ਸਾਲਾਂ ਤੇ 2 ਸਾਲਾਂ, ਕ੍ਰਿਤਿਕਾ ਤੇ ਕ੍ਰਿਸ਼ਕਾ, ਉਸ ਦੀ ਵੀ ਮੌਤ ਹੋ ਚੁੱਕੀ ਸੀ। ਲੋਕਾਂ ਨੂੰ ਇਸ ਦੇ ਨਾਲ ਬੜੀ ਜ਼ਿਆਦਾ ਸਿੰਪਥੀ ਸੀ ਕਿਉਂਕਿ ਇਸ ਦਾ ਸਾਰਾ ਪਰਿਵਾਰ ਖਤਮ ਹੋ ਚੁੱਕਿਆ ਸੀ, ਇਸ ਦਾ ਘਰ ਬਰਬਾਦ ਹੋ ਚੁੱਕਿਆ ਸੀ। ਇਹ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਲਗਾ ਰਿਹਾ ਸੀ, ਸਾਕ ਸੰਬੰਧੀਆਂ ਨੂੰ ਫੋਨ ਲਗਾ ਰਿਹਾ ਸੀ, ਤਾਂ ਕਿਸੇ ਨੇ ਪੁਲਿਸ ਨੂੰ ਵੀ ਫੋਨ ਕੀਤਾ। ਥਾਣਾ ਰਘੁਨਾਥ ਪਾਲੇਮ ਦੀ ਪੁਲਿਸ ਆਉਂਦੀ ਹੈ। ਪੁਲਿਸ ਘਟਨਾ ਤੇ ਆ ਕੇ ਉਹਨਾਂ ਲਾਸ਼ਾਂ ਨੂੰ ਚੱਕ ਕੇ ਹਸਪਤਾਲ ਦੇ ਵਿੱਚ ਪੋਸਟਮਾਰਟਮ ਲਈ ਭੇਜਦੀ ਹੈ ਤੇ ਇਸ ਦੇ ਵੀ ਪੱਟੀ ਵਗੈਰਾ ਕਰਵਾਈ ਜਾਂਦੀ ਹੈ। ਪਰ ਜੋ ਡਾਕਟਰ ਇਹਨਾਂ ਲਾਸ਼ਾਂ ਦਾ ਪੋਸਟਮਾਰਟਮ ਕਰ ਰਿਹਾ ਸੀ ਉਸ ਨੇ ਦੱਸਿਆ ਕਿ ਇਸ ਦੀ ਪਤਨੀ ਬੋਦਾ ਕੁਮਾਰੀ ਦੇ ਸਰੀਰ ਉੱਤੇ ਟੀਕੇ ਦਾ ਨਿਸ਼ਾਨ ਹੈ ਤੇ ਇਹਨਾਂ ਤਿੰਨਾਂ ਦੇ ਕੋਈ ਐਦਾਂ ਦੀ ਗੰਭੀਰ ਸੱਟ ਨਹੀਂ ਜਿਸ ਨਾਲ ਇਹਨਾਂ ਦੀ ਮੌਤ ਹੋ ਜਾਵੇ। ਜਾਣੀ ਡਾਕਟਰ ਨੇ ਕਿਹਾ ਕਿ ਸ਼ਾਇਦ ਇਹਦੇ ਵਿੱਚ ਕੁਝ ਗੜਬੜ ਹੈ। ਜਦੋਂ ਪੁਲਿਸ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਪੁਲਿਸ ਇਸ ਦੀ ਗੱਡੀ ਦੀ ਤਲਾਸ਼ੀ ਲੈਂਦੀ ਹੈ। ਗੱਡੀ ਦੇ ਵਿੱਚੋਂ ਇੱਕ ਸਿਰਿੰਜ ਮਿਲਦੀ ਹੈ ਜਿਸ ਵਿੱਚ ਥੋੜੀ ਜਿਹੀ ਦਵਾਈ ਹੁੰਦੀ ਹੈ। ਉਸ ਸਿਰਿੰਜ ਨੂੰ ਪੁਲਿਸ ਲੈਬੋਰਟਰੀ ਦੇ ਵਿੱਚ ਭੇਜਦੀ ਹੈ ਕਿ ਚੈੱਕ ਕਰੋ ਇਸ ਵਿੱਚ ਜੋ ਦਵਾਈ ਆ ਉਹ ਕਿਹੜੀ ਹੈ। ਤੇ ਇਧਰ ਹੁਣ ਲਾਸ਼ਾਂ ਦਾ ਪੋਸਟਮਾਰਟਮ ਕਰਕੇ ਪਰਿਵਾਰ ਨੂੰ ਸਪੁਰਦ ਕੀਤੀਆਂ ਜਾਂਦੀਆਂ ਤੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਜਾਂਦਾ। ਪਰ ਪ੍ਰਵੀਨ ਨੂੰ ਪੁਲਿਸ ਕੁਝ ਨਹੀਂ ਦੱਸਦੀ। ਪੁਲਿਸ ਦੀ ਜਾਂਚ ਜਾਰੀ ਹੁੰਦੀ ਹੈ ਤੇ ਪ੍ਰਵੀਨ ਨੂੰ ਲੱਗਦਾ ਕਿ ਸਭ ਕੁਝ ਸਹੀ ਹੈ। ਹੁਣ ਜਦੋਂ 40-42 ਦਿਨ ਲੰਘ ਜਾਂਦੇ ਨੇ ਤਾਂ ਉਹ ਜੋ ਲੈਬੋਰਟਰੀ ਦੇ ਵਿੱਚ ਸਿਰਿੰਜ ਭੇਜੀ ਸੀ, ਉਸ ਵਿੱਚ ਜੋ ਦਵਾਈ ਸੀ, ਉਸ ਬਾਰੇ ਰਿਪੋਰਟ ਆਉਂਦੀ ਹੈ ਕਿ ਇਸ ਵਿੱਚ ਜੋ ਦਵਾਈ ਸੀ ਉਹ ਤਾਂ ਪੋਇਜ਼ਨ ਸੀ, ਜਿਸ ਨੂੰ ਬੰਦੇ ਦੇ ਲਗਾਉਣ ਨਾਲ ਉਸ ਦੀ ਮੌਤ ਹੋ ਸਕਦੀ ਹੈ। ਪੁਲਿਸ ਪ੍ਰਵੀਨ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਪੁੱਛਦੀ ਹੈ ਕਿ ਕੀ ਹੋਇਆ ਸੀ, ਸਾਰੀ ਘਟਨਾ ਬਾਰੇ ਦੱਸ। ਤਾਂ ਇਹ ਦੱਸਦਾ ਕਿ ਅਸੀਂ ਆਪਣੇ ਪਿੰਡੋਂ, ਪੈਤਰਿਕ ਪਿੰਡ ਜੋ ਹੈਦਰਾਬਾਦ ਦੇ ਖਮਮ ਦੇ ਵਿੱਚ ਪੈਂਦਾ, ਉੱਥੋਂ ਆ ਰਹੇ ਸੀ। ਆਉਂਦੇ ਆਉਂਦੇ ਗੱਡੀ ਆਊਟ ਆਫ ਕੰਟਰੋਲ ਹੋ ਗਈ ਤੇ ਉਹ ਦਰਖਤ ਦੇ ਵਿੱਚ ਵੱਜੀ। ਦਰਖਤ ਵਿੱਚ ਵੱਜਣ ਕਾਰਨ ਮੇਰੀ ਪਤਨੀ ਤੇ ਦੋਨਾਂ ਕੁੜੀਆਂ ਦੀ ਡੈਥ ਹੋ ਗਈ। ਪੁਲਿਸ ਹੁਣ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਕਹਿੰਦੀ ਹੈ ਕਿ ਸਾਨੂੰ ਸਹੀ ਦੱਸ, ਤੂੰ ਉਹਨਾਂ ਦੇ ਨਾਲ ਕੀ ਕੀਤਾ ਹੈ। ਤੇ ਆਖਰ ਇਹ ਪੁਲਿਸ ਦੇ ਸਵਾਲਾਂ ਅੱਗੇ ਟੁੱਟ ਜਾਂਦਾ ਹੈ ਤੇ ਫਿਰ ਇਹ ਸਾਰੀ ਘਟਨਾ ਤੋਂ ਪਰਦਾ ਉਠਾਉਂਦਾ ਹੈ, ਇਹ ਰਾਜ ਉਗਲਦਾ ਹੈ। ਇਹ ਦੱਸਦਾ ਹੈ ਕਿ ਮੇਰਾ ਵਿਆਹ ਹੋਇਆ ਸੀ 2019 ਦੇ ਵਿੱਚ ਤੇ ਮੈਂ ਇੱਕ ਫਿਜ਼ੀਓਥੈਰੇਪਿਸਟ ਦੀ ਨੌਕਰੀ ਕਰਦਾ ਹਸਪਤਾਲ ਦੇ ਵਿੱਚ। ਇਸ ਦੇ ਨਾਲ ਕੰਮ ਕਰਨ ਆਉਂਦੀ ਆ ਕੇਰਲਾ ਦੀ ਇੱਕ ਕੁੜੀ ਜੋ ਨਰਸ ਦਾ, ਜਿਸ ਦਾ ਨਾਮ ਸੋਨੀ ਫਰਾਂਸਿਸ ਸੀ। ਉਹ ਇਸ ਨਾਲ ਕੰਮ ਕਰਦੀ ਹੈ ਤੇ ਜਦੋਂ ਇਸ ਨਾਲ ਕੰਮ ਕਰਦੀ ਹੈ ਤਾਂ ਇਹਨਾਂ ਦੀਆਂ ਨਜ਼ਦੀਕੀਆਂ ਵੱਧ ਜਾਂਦੀਆਂ ਨੇ, ਨਜ਼ਦੀਕੀਆਂ ਪਿਆਰ ਦੇ ਵਿੱਚ ਬਦਲ ਜਾਂਦੀਆਂ ਤੇ ਇਹ ਇੱਕ ਦੂਜੇ ਦੇ ਨਾਲ ਘੁਲ ਮਿਲ ਜਾਂਦੇ ਨੇ, ਸੰਬੰਧ ਬਣਾਉਂਦੇ ਆ। ਜਾਣੀ ਹੁਣ ਇਹਨਾਂ ਨੂੰ ਇਹ ਲੱਗਦਾ ਕਿ ਅਸੀਂ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਦੇ। ਪਰ ਇਸ ਦੇ ਵਿੱਚ ਸਭ ਤੋਂ ਵੱਡਾ ਰੋੜਾ ਇਸ ਦੀ ਪਤਨੀ ਤੇ ਇਸ ਦੇ ਬੱਚੇ ਸਨ। ਸੋਨੀ ਇਸ ਨੂੰ ਕਹਿੰਦੀ ਹੈ ਕਿ ਜੇ ਤੂੰ ਮੇਰੇ ਨਾਲ ਰਿਸ਼ਤਾ ਰੱਖਣਾ ਚਾਹੁੰਦਾ ਤਾਂ ਆਪਣੀ ਪਤਨੀ ਤੇ ਆਪਣੇ ਬੱਚਿਆਂ ਨੂੰ ਛੱਡ ਦੇ। ਤੇ ਇਧਰੋਂ ਇਹ ਗੱਲ ਇਸ ਦੀ ਪਤਨੀ ਨੂੰ ਵੀ ਪਤਾ ਲੱਗਦੀ ਹੈ ਕਿ ਇਸ ਦਾ ਇਸ ਦੀ ਨਰਸ ਦੇ ਨਾਲ ਚੱਕਰ ਹੈ। ਉਹ ਵੀ ਇਸ ਨਾਲ ਰੋਜ਼ਾਨਾ ਲੜਦੀ ਹੈ, ਇਹਨਾਂ ਦੇ ਘਰ ਝਗੜਾ ਰਹਿਣ ਲੱਗ ਜਾਂਦਾ ਹੈ। ਹੁਣ ਪ੍ਰਵੀਨ ਦੇ ਘਰ ਦਾ ਮਾਹੌਲ ਬਿਲਕੁਲ ਹੀ ਵਿਗੜ ਚੁੱਕਿਆ ਸੀ। ਰੋਜ਼ਾਨਾ ਇਸ ਦੇ ਘਰ ਦੇ ਵਿੱਚ ਇਸ ਦੀ ਪਤਨੀ ਦੇ ਨਾਲ ਇਸ ਦਾ ਝਗੜਾ ਹੁੰਦਾ। ਉਧਰ ਇਸ ਦੀ ਪ੍ਰੇਮਿਕਾ ਇਸ ਨੂੰ ਕਹਿੰਦੀ ਕਿ ਜੇ ਤੂੰ ਮੇਰੇ ਨਾਲ ਰਹਿਣਾ ਤਾਂ ਤੈਨੂੰ ਆਪਣਾ ਪਰਿਵਾਰ ਛੱਡਣਾ ਪਊਗਾ। ਹੁਣ ਪ੍ਰਵੀਨ ਨੂੰ ਲੱਗਦਾ ਹੈ ਕਿ ਆਪਣੀ ਘਰਵਾਲੀ ਤੇ ਆਪਣੇ ਬੱਚਿਆਂ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਵੇਗਾ, ਨਹੀਂ ਤਾਂ ਮੈਂ ਆਪਣੀ ਪ੍ਰੇਮਿਕਾ ਨੂੰ ਕਦੇ ਵੀ ਨਹੀਂ ਪਾ ਸਕਦਾ। ਇਸ ਲਈ ਉਹ ਇਹਨਾਂ ਦੀ ਹੱਤਿਆ ਦੀ ਪਲਾਨਿੰਗ ਬਣਾਉਂਦਾ ਹੈ। ਇਹ ਜਦੋਂ ਪਿੰਡੋਂ ਵਾਪਸ ਆ ਰਹੇ ਸੀ ਤਾਂ ਇਸ ਨੇ ਪਹਿਲਾਂ ਹੀ ਆਪਣੀ ਕਾਰ ਦੇ ਵਿੱਚ ਇੱਕ ਇੰਜੈਕਸ਼ਨ ਰੱਖਿਆ ਹੋਇਆ ਸੀ, ਜਿਸ ਵਿੱਚ ਕਿ ਪੋਇਜ਼ਨ ਸੀ।
ਜੋ ਬੋਦਾ ਕੁਮਾਰੀ ਸੀ, ਉਸ ਦੀ ਤਬੀਅਤ ਥੋੜ੍ਹੀ ਵਿਗੜ ਜਾਂਦੀ ਹੈ, ਉਸ ਦੇ ਪੇਟ ਦੇ ਵਿੱਚ ਦਰਦ ਹੋ ਜਾਂਦਾ ਹੈ। ਤਾਂ ਇਹ ਰਸਤੇ ਦੇ ਵਿੱਚ ਉਸ ਨੂੰ ਕਹਿੰਦਾ ਕਿ ਰਸਤਾ ਬਹੁਤ ਲੰਬਾ ਹੈ, ਮੈਂ ਤੇਰੇ ਇੰਜੈਕਸ਼ਨ ਲਗਾ ਦਿੰਦਾ ਜਿਸ ਨਾਲ ਤੈਨੂੰ ਆਰਾਮ ਮਿਲੇਗਾ। ਇਹ ਆਪਣੀ ਪਤਨੀ ਬੋਦਾ ਕੁਮਾਰੀ ਦੇ ਇੰਜੈਕਸ਼ਨ ਲਾ ਦਿੰਦਾ ਹੈ ਤੇ ਉਸ ਤੋਂ ਬਾਅਦ ਆਪਣੀਆਂ ਬੇਟੀਆਂ ਦੇ ਵੀ ਇੰਜੈਕਸ਼ਨ ਲਾ ਦਿੰਦਾ ਹੈ ਤੇ ਗੱਡੀ ਨੂੰ ਇੱਕ ਦਰਖਤ ਵਿੱਚ ਮਾਰ ਕੇ ਉੱਥੇ ਖੜ੍ਹ ਕੇ ਨਾਟਕ ਕਰਦਾ ਹੈ, ਉੱਚੀ ਉੱਚੀ ਰੌਲਾ ਪਾਉਂਦਾ ਹੈ ਕਿ ਮੇਰਾ ਪਰਿਵਾਰ ਖਤਮ ਹੋ ਗਿਆ, ਗੱਡੀ ਦਰਖਤ ਵਿੱਚ ਵੱਜੀ ਜਿਸ ਨਾਲ ਮੇਰੀਆਂ ਬੇਟੀਆਂ ਤੇ ਮੇਰੀ ਘਰਵਾਲੀ ਇਸ ਐਕਸੀਡੈਂਟ ਦੇ ਵਿੱਚ ਮਾਰੇ ਗਏ। ਇਸ ਕੇਸ ਦੇ ਵਿੱਚ ਪੁਲਿਸ ਨੇ ਬੜੀ ਸੂਝ-ਬੂਝ ਨਾਲ ਕੰਮ ਲਿੱਤਾ, ਇਸ ਨੂੰ 40 ਤੋਂ 45 ਦਿਨਾਂ ਦੇ ਵਿੱਚ ਹੱਲ ਵੀ ਕੀਤਾ। ਬੋਦਾ ਪ੍ਰਵੀਨ ਤੇ ਸੋਨੀ ਫਰਾਂਸਿਸ, ਜਾਣੀ ਉਸ ਦੀ ਪ੍ਰੇਮਿਕਾ ਨੂੰ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਜੇਲ੍ਹ ਵਿੱਚ ਭੇਜ ਦਿੱਤਾ। ਅੱਗੇ ਇਸ ਕੇਸ ਵਿੱਚ ਕੀ ਹੋਵੇਗਾ, ਉਹ ਆਉਣ ਵਾਲਾ ਸਮਾਂ ਦੱਸੇਗਾ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਆਪਣੇ ਆਲੇ ਦੁਆਲੇ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੇ ਕ੍ਰਾਈਮ ਹੋ ਰਹੇ ਆ। ਪਰ ਇਸ ਜੋ ਕ੍ਰਾਈਮ ਸੀ, ਇਸ ਨੂੰ ਪੁਲਿਸ ਨੇ ਬੜੇ ਹੀ ਚੰਗੇ ਤਰੀਕੇ ਨਾਲ ਹੈਂਡਲ ਕੀਤਾ ਤੇ ਜੋ ਕਾਤਲ ਨੂੰ ਇਹ ਲੱਗ ਰਿਹਾ ਸੀ ਕਿ ਮੈਂ ਤਿੰਨ ਕਤਲ ਵੀ ਕਰ ਦਿੱਤੇ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ, ਇਹ ਬੰਦਾ ਇਹ ਕਤਲਾਂ ਤੋਂ ਬਾਅਦ ਆਪਣੀ ਘਰਵਾਲੀ ਤੇ ਆਪਣੀ ਬੇਟੀ ਦੇ ਸੰਸਕਾਰ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਆਪਣੀ ਪ੍ਰੇਮਿਕਾ ਦੇ ਨਾਲ ਕਮਰਾ ਕਿਰਾਏ ਤੇ ਲੈ ਕੇ ਰਹਿਣ ਲੱਗ ਗਿਆ ਸੀ। ਪਰ ਇਸ ਨੂੰ ਇਹ ਨਹੀਂ ਪਤਾ ਸੀ ਕਿ ਇਸ ਉੱਪਰ ਪੁਲਿਸ ਦੀ ਕੜੀ ਨਿਗਾਹ ਗਈ ਤੇ ਆਖਰ ਪੁਲਿਸ ਨੇ ਇਸ ਨੂੰ ਦਬੋਚ ਲਿਆ ਤੇ ਇਸ ਨੇ ਆਪਣਾ ਜੋ ਜੁਰਮ ਹੈ ਉਹ ਕਬੂਲ ਕਰ ਲਿਆ। ਸੋ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।